ਇਹਨਾਂ ਦਾ ਬਾਹਰ ਨੂੰ ਹੀ ਚਿੰਬੜ ਕੇ ਨਾਲੇ ਕੋਈ ਇਹਨਾਂ ਦਾ ਲੰਨਾ ਕਰੋ ਖਾਣੀ।
ਅੰਦਰ ਡਲੇ ਪਏ ਨੇ, ਪਾਣੀ ਵਾਲੀ ਟੈਂਕੀ ਭੰਨਤੀ ਸਾਰੀ।
ਸ਼ੀਸ਼ੇ ਭੰਨ ਗਏ, ਉਹ ਕੋਠੀ ਦੇ ਵੀ ਭੰਨ ਗਏ ਸ਼ੀਸ਼ੇ ਵੀ।
ਪਾਣੀ ਵਾਲੀ ਟੈਂਕੀ ਵੀ ਭੰਨ
ਪਾਣੀ ਵਾਲੀ ਬਾਹਰ ਵੀ ਵੱਢ ਕੇ ਗਏ
ਬਾਹਰ ਵੱਢ ਕੇ ਗਏ ਸਾਰਾ, ਨਾਲੇ ਬਾਹਰ ਵੱਢਿਆ ਪਿਆ ਜੀ।
ਅੱਛਾ, ਹੁਣ ਪੁਲਿਸ ਤੇ ਨਹੀਂ ਕਰਤੇ ਅਟੈਕ, ਚਲੋ ਬੰਦ ਕਰੋ।
ਸਿਰ ਤੇ ਸਿਰ ਤੇ ਥੱਲੇ ਜਾ।
ਬਸ ਬਸ, ਥੱਲੇ
ਛੱਡ ਦੇ, ਛੱਡ ਦੇ।
ਕੌਣ ਆ ਮੁੰਡਾ? ਮੇਰਾ ਡੈਡੀ ਹੈ। ਉਹਦੀ ਗੱਡੀ ਹੈ? ਕੀ ਨਾਂ ਹੈ?
ਲਾਭ ਸਿੰਘ ਜੀ।
ਇਹਦੀ ਬਾਈਟ ਕਰ ਲਈ ਯਾਰ ਮੁੰਡੇ ਦੀ ਗੱਡੀ ਹੈ ਨਾ। ਲਾਭ, ਹਾਂ ਹਾਂ, ਲਾਭ ਦੀ ਹੈ। ਹਾਂ, ਲਾਭ ਹੈ ਉਹਨਾਂ ਦਾ ਲੱਗਿਆ ਹੋਇਆ ਕਚਹਿਰੀ ਦਾ। ਇਹ ਗੱਡੀ ਹੈ, ਬਾਈਟ ਕਰ ਲਈ।
ਵੱਡਾ ਹੰਗਾਮਾ ਇੱਥੇ ਹੋਇਆ ਵੀ, ਤਸਵੀਰਾਂ ਵੇਖ ਸਕਦੇ ਹੋ। ਸੜਕਾਂ ਤੇ ਤੁਹਾਨੂੰ ਇੱਟਾਂ ਰੋੜੇ ਜਿਹੜੇ ਨੇ ਉਹ ਤੁਹਾਨੂੰ ਇੱਥੇ ਦਿਖਾਈ ਦੇਣਗੇ।
ਆ ਕੁੜੀ ਦੇ ਬੱਚੇ
ਕਾਫੀ ਜ਼ਿਆਦਾ ਹੰਗਾਮਾ ਜਿਹੜਾ ਹੈਗਾ ਹੈ।
ਫਰੀਦਕੋਟ ਦੇ ਪਿੰਡ ਚੰਦਭਾਨ ਦੇ ਵਿੱਚ ਅੱਜ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ।
ਤੁਸੀਂ ਵੇਖ ਸਕਦੇ ਹੋ।
ਪਿੰਡ ਵਾਸੀਆਂ ਵੱਲੋਂ ਕਿਤੇ ਨਾ ਕਿਤੇ ਜਿਹੜਾ ਜਾਮ ਕੀਤਾ ਗਿਆ ਸੀਗਾ, ਤਾਂ ਉਸ ਤੋਂ ਬਾਅਦ ਕਾਫੀ ਜਿਹੜਾ ਵਿਵਾਦ ਪੈਦਾ ਹੋਇਆ ਹੈ। ਦੇਖ ਸਕਦੇ ਹੋ ਇਹ ਫਰੀਦਕੋਟ ਦੇ ਚੰਦਭਾਨ ਦੀਆਂ ਤਸਵੀਰਾਂ ਹੈ। ਕਾਫੀ ਇੱਟਾਂ ਰੋੜੇ ਜਿਹੜੇ ਚੱਲੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਪਹੁੰਚ ਚੁੱਕੀ ਹੈ।
ਤਾਂ ਦੇਖ ਸਕਦੇ ਹੋ ਤੁਸੀਂ ਕਿਵੇਂ ਇੱਟਾਂ ਰੋੜੇ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਦੇਖਣ ਨੂੰ ਮਿਲ ਰਹੇ ਨੇ। ਫਰੀਦਕੋਟ ਦੇ ਚ- ਚੰਦਭਾਨ ਦੀਆਂ ਤਸਵੀਰਾਂ। ਤਾਂ ਉੱਚ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ। ਤਾਂ ਮਾਮਲਾ ਕਿਸੇ ਦੱਸਿਆ ਜਾ ਰਿਹਾ ਹੈ ਕਿਤੇ ਨਾਲੀ ਨੂੰ ਲੈ ਕੇ ਜਿਹੜਾ ਮਾਮਲਾ ਸੀਗਾ, ਪੁਲਿਸ ਵੱਲੋਂ ਕੁਝ ਲੋਕਾਂ ਨੂੰ ਕਾਬੂ ਵੀ ਕੀਤਾ ਗਿਆ ਹੈ। ਜਿਨ੍ਹਾਂ ਲੋਕਾਂ ਨੇ ਕਿਹਾ ਜਾ ਰਿਹਾ ਕਿ ਪੁਲਿਸ ਤੇ ਰੋੜਿਆਂ ਨਾਲ ਹਮਲਾ ਕੀਤਾ। ਦੇਖ ਸਕਦੇ ਹੋ ਤੁਸੀਂ, ਇੱਕ ਮੋਟਰਸਾਈਕਲ ਡਿੱਗਿਆ ਪਿਆ ਇੱਥੇ। ਤੇ ਹੁਣ ਪੁਲਿਸ ਗਲੀਆਂ ਦੇ ਵਿੱਚ ਨਜ਼ਰ ਆ ਰਹੀ ਹੈ ਵੱਡੀ ਗਿਣਤੀ ਦੇ ਵਿੱਚ। ਤਾਂ ਪੁਲਿਸ ਵੱਲੋਂ ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ, ਜਿਨ੍ਹਾਂ ਨੇ ਦੱਸਿਆ ਜਾ ਰਿਹਾ ਕਿ ਪੁਲਿਸ ਤੇ ਰੋੜਿਆਂ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਅਧਿਕਾਰੀ ਜਿਹੜੇ ਨੇ ਉਹਨਾਂ ਨੂੰ
ਤਾਂ ਦੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੱਲੋਂ ਅੱਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤਸਵੀਰਾਂ ਇਸ ਵਕਤ
ਤਸਵੀਰਾਂ ਤੁਹਾਨੂੰ ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਚੰਦਭਾਨ, ਚੰਦਭਾਨ ਦੀਆਂ ਦਿਖਾ ਰਹੇ ਹਾਂ।
ਚੰਦਭਾਨ ਦੀਆਂ ਹੰਗਾਮੇ ਦੀਆਂ ਤਸਵੀਰਾਂ ਨੇ।
ਤਾਂ ਚੰਦਭਾਨ ਦੇ ਵਿੱਚ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ ਹੈ। ਦੇਖ ਸਕਦੇ ਹੋ ਤੁਸੀਂ, ਵੇਖੋ ਤੁਸੀਂ ਕਿਵੇਂ ਲੋਕ ਆਪੋ ਆਪਣੇ ਕੋਠਿਆਂ ਤੇ ਚੜੇ ਹੋਏ ਦਿਖਾਈ ਦੇ ਰਹੇ ਨੇ। ਹੈਂ? ਕੀ? ਤਾਂ ਦੇਖ ਸਕਦੇ ਹੋ, ਕਿਹਾ ਜਾ ਰਿਹਾ ਕਿ ਇਸ ਘਰ ਵੱਲੋਂ ਵੀ ਹੋ ਸਕਦਾ ਹਮਲਾ ਹੋਇਆ ਹੋਵੇ।
ਚੈੱਕ ਕਰਨਾ ਹੁਣ, ਚੈੱਕ ਕਰਨ ਦੇ। ਖੋਲਣ ਨੂੰ ਕਿਹਾ ਬਾਈ ਤੈਨੂੰ, ਉਹ ਚੈੱਕ ਕਰਨਾ ਸੀ।
ਤਾਂ ਪੁਲਿਸ ਵੱਲੋਂ ਕਾਫੀ ਸਖਤੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ।
ਪਿੰਡ ਚੰਦਭਾਨ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪੁਲਿਸ ਇਸ ਵਕਤ
ਪੁਲਿਸ ਨੂੰ ਮਜਬੂਰ ਹੋਣਾ ਪੈ ਰਿਹਾ ਅੱਜ ਸਖਤੀ ਕਰਨ ਵਾਸਤੇ। ਦੇਖ ਸਕਦੇ ਹੋ ਤੁਸੀਂ, ਲੋਕਾਂ ਨੂੰ ਕਾਬੂ ਕਰਨ ਲਈ ਭੱਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਨ੍ਹਾਂ ਲੋਕਾਂ ਨੇ ਪੁਲਿਸ ਤੇ ਰੋੜਿਆਂ ਦੇ ਨਾਲ ਹਮਲਾ ਕੀਤਾ ਹੈ।
ਫਰੀਦਕੋਟ ਜ਼ਿਲ੍ਹੇ ਦਾ ਪਿੰਡ ਚੰਦਭਾਨ ਹੈ। ਇਹ ਚੰਦਭਾਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਾਫੀ ਮਾਹੌਲ ਤਣਾਅਪੂਰਨ ਬਣ ਚੁੱਕਿਆ ਹੈ। ਦੇਖ ਸਕਦੇ ਹੋ ਪੁਲਿਸ ਵੱਲੋਂ ਬੜੀ ਮੁਸਤੈਦੀ ਦੇ ਨਾਲ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹੜੇ ਕਿਹੜੇ ਲੋਕਾਂ ਨੇ ਜਿਹੜਾ ਕਾਨੂੰਨ ਦੀ ਉਲੰਘਣਾ ਕੀਤੀ ਹੈ, ਉਹਨਾਂ ਨੂੰ
ਤਸਵੀਰਾਂ ਵੇਖ ਸਕਦੇ ਹੋ।
ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ।
ਤਾਂ ਪੁਲਿਸ ਵੱਲੋਂ ਕਾਬੂ ਉਹਨਾਂ ਲੋਕਾਂ ਨੂੰ ਕੋਸ਼ਿਸ਼ ਕਰਨ ਦੀ ਕੀਤੀ ਜਾ ਰਹੀ ਹੈ ਜਿਨ੍ਹਾਂ ਲੋਕਾਂ ਨੇ ਪੁਲਿਸ ਤੇ ਹਮਲਾ ਕੀਤਾ ਹੈ। ਇਹ ਰਜੇਸ਼ ਕੁਮਾਰ ਜਿਹੜੇ ਐਸਐਚਓ ਜੈਤੋ ਨੇ, ਤਾਂ ਇਹ ਸਵੇਰ ਤੋਂ ਜਿਹੜਾ ਇਸ ਜਿਹੜਾ ਜਾਮ ਲੱਗਿਆ ਸੀਗਾ ਤਾਂ ਉਸ ਨੂੰ ਕਵਰੇਜ ਕਰ ਰਹੇ ਸੀਗੇ, ਤੇ ਪਰ ਉਸ ਤੋਂ ਬਾਅਦ ਹੀ ਇਹ ਜਿਹੜੇ ਹਾਲਾਤ ਦੇਖਣ ਨੂੰ ਮਿਲੇ ਆ।
ਤਾਂ ਕਾਫੀ
ਦੇਖੋ ਲੋਕ ਜਿਹੜੇ ਉਹ ਸਾਹਮਣੇ ਖੇਤਾਂ ਦੇ ਵਿੱਚ ਭੱਜਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ।
ਗੱਡੀ ਗੱਡੀ ਆ, ਗੱਡੀ ਲੈ ਭੱਜ।
ਦੇਖ ਸਕਦੇ ਹੋ ਲੋਕ ਲੋਕ ਕਾਫੀ ਲੋਕ ਆ ਜਿਹੜੇ ਖੇਤਾਂ ਦੇ ਵਿੱਚ ਭੱਜਦੇ ਦਿਖਾਈ ਦੇ ਰਹੇ ਨੇ, ਤਾਂ ਉਹਨਾਂ ਵੱਲੋਂ ਕਿਤੇ ਨਾ ਕਿਤੇ ਜਿਹੜਾ ਹੋ ਸਕਦਾ ਹੈ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੋਵੇ।
ਗੱਲ ਕਰਦੇ ਹਾਂ ਅਸੀਂ ਫਰੀਦਕੋਟ ਦੇ ਪਿੰਡ ਚੰਦਭਾਨ ਦੀ, ਜਿੱਥੇ ਪੁਲਿਸ ਦੇ ਪਥਰਾਅ ਕੀਤਾ ਗਿਆ ਧਰਨਾਕਾਰੀਆਂ ਵੱਲੋਂ, ਤਾਂ ਪੁਲਿਸ ਜਿਹੜੀ ਮੌਕੇ ਤੇ ਪਹੁੰਚੀ ਹੈ। ਐਸਐਸਪੀ ਪ੍ਰਗਿਆ ਜੈਨ ਉਹ ਵੀ ਆ ਗਏ ਨੇ, ਐਸਪੀ ਜਸਮੀਤ ਸਿੰਘ ਉਹ ਪਹੁੰਚੇ ਨੇ, ਲੇਕਿਨ ਦਾਦੀ ਆਲਾ ਅਧਿਕਾਰੀ ਪਹੁੰਚ ਗਏ ਨੇ, ਤਾਂ ਪਥਰਾਅ ਕੀਤਾ ਗਿਆ ਪੁਲਿਸ ਤੋਂ। ਤਾਂ ਤੁਸੀਂ ਤਸਵੀਰਾਂ ਤੁਹਾਨੂੰ ਕਰੀ
ਦੇਖ ਸਕਦੇ ਹੋ ਤੁਸੀਂ ਖੇਤਾਂ ਦੇ ਵਿੱਚ ਪੁਲਿਸ ਨੂੰ ਭੱਜ ਕੇ ਉਹਨਾਂ ਲੋਕਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਜਿਹੜੇ ਲੋਕ ਭੱਜ ਕੇ ਗਏ ਹੈ, ਤਾਂ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਉਹ ਭੱਜ ਰਹੇ ਆ, ਪਿੱਛੇ ਉਹਨਾਂ ਦੇ ਪੁਲਿਸ ਜਾ ਰਹੀ ਹੈ। ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਦੇਖ ਸਕਦੇ ਹੋ ਤੁਸੀਂ, ਵੇਖੋ ਇਸ ਪਾਸੇ ਜਿਹੜੇ ਲੋਕ ਗਏ।
ਬਾਈ ਜੀ, ਕੀ ਤੁਸੀਂ ਤਾਂ ਇੱਥੇ ਜੈਤੋ ਦੇ ਰਹਿਣ ਵਾਲੇ ਆ, ਕੀ ਸਾਰੀ ਵਾਰਦਾਤ ਹੋਈ ਕੀ ਹੈ, ਕਾਰਨ ਕੀ ਬਣਿਆ?
ਮੈਂ ਥਾਣਾ ਸਿਟੀ ਕੋਟਕਪੂਰਾ ਤੋਂ ਆਇਆ ਸਰ।
ਹੂੰ।
ਠੀਕ ਹੈ ਜੀ, ਤੇ ਸਾਨੂੰ ਤਾਂ ਹਾਲਾਤ ਤੋਂ ਮੌਕੇ ਤੇ ਸੱਦਿਆ ਗਿਆ ਸੀ ਵੀ ਅ, ਪੁਲਿਸ ਤੇ ਪਥਰਾਵ ਹੋ ਗਿਆ, ਧਰਨਾਕਾਰੀਆਂ ਵੱਲੋਂ ਪਥਰਾਵ ਗਿਆ, ਉਸ ਕਰਕੇ ਆਪਣੀ ਸਾਰੀ ਫੋਰਸ ਸਮੇਤ ਇੱਥੇ ਪਹੁੰਚੇ ਮੌਕੇ ਤੇ।
ਕੀ ਕਾਰਨ ਕੀ ਸੀਗਾ, ਕਿਉਂ ਧਰਨਾ ਲਾਇਆ ਸੀ, ਪਤਾ ਲੱਗਿਆ ਕੁਝ?
ਦੱਸ ਰਹੇ, ਪਤਾ ਲੱਗਾ ਵੀ ਪੈਪ ਪੰਪਾਂ ਦਾ ਕੋਈ ਪ੍ਰੋਬਲਮ ਹੈ ਇੱਥੇ।
ਕਿੰਨੇ ਕੁ ਬੰਦੇ ਸੀ ਧਰਨਾ ਕਰੀ?
ਧਰਨਾ
ਉਹਨਾਂ ਵੱਲੋਂ ਕਿਤੇ ਨਾ ਕਿਤੇ ਜਿਹੜਾ ਹੋ ਸਕਦਾ ਹੈ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੋਵੇ।
ਗੱਲ ਕਰਦੇ ਹਾਂ ਅਸੀਂ ਫਰੀਦਕੋਟ ਦੇ ਪਿੰਡ ਚੰਦਭਾਨ ਦੀ, ਜਿੱਥੇ ਪੁਲਿਸ ਦੇ ਪਥਰਾਅ ਕੀਤਾ ਗਿਆ ਧਰਨਾਕਾਰੀਆਂ ਵੱਲੋਂ, ਤਾਂ ਪੁਲਿਸ ਜਿਹੜੀ ਮੌਕੇ ਤੇ ਪਹੁੰਚੀ ਹੈ। ਐਸਐਸਪੀ ਪ੍ਰਗਿਆ ਜੈਨ ਉਹ ਵੀ ਆ ਗਏ ਨੇ, ਐਸਪੀ ਜਸਮੀਤ ਸਿੰਘ ਉਹ ਪਹੁੰਚੇ ਨੇ, ਲੇਕਿਨ ਦਾਦੀ ਆਲਾ ਅਧਿਕਾਰੀ ਪਹੁੰਚ ਗਏ ਨੇ, ਤਾਂ ਪਥਰਾਅ ਕੀਤਾ ਗਿਆ ਪੁਲਿਸ ਤੋਂ। ਤਾਂ ਤੁਸੀਂ ਤਸਵੀਰਾਂ ਤੁਹਾਨੂੰ ਕਰੀ
ਦੇਖ ਸਕਦੇ ਹੋ ਤੁਸੀਂ, ਖੇਤਾਂ ਦੇ ਵਿੱਚ ਪੁਲਿਸ ਨੂੰ ਭੱਜ ਕੇ ਉਹਨਾਂ ਲੋਕਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਜਿਹੜੇ ਲੋਕ ਭੱਜ ਕੇ ਗਏ ਹੈ, ਤਾਂ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਉਹ ਭੱਜ ਰਹੇ ਆ, ਪਿੱਛੇ ਉਹਨਾਂ ਦੇ ਪੁਲਿਸ ਜਾ ਰਹੀ ਹੈ। ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਦੇਖ ਸਕਦੇ ਹੋ ਤੁਸੀਂ, ਵੇਖੋ ਇਸ ਪਾਸੇ ਜਿਹੜੇ ਲੋਕ ਗਏ। ਬਾਈ ਜੀ, ਕੀ ਤੁਸੀਂ ਤਾਂ ਇੱਥੇ ਜੈਤੋ ਦੇ ਰਹਿਣ ਵਾਲੇ ਆ, ਕੀ ਸਾਰੀ ਵਾਰਦਾਤ ਹੋਈ ਕੀ ਹੈ, ਕਾਰਨ ਕੀ ਬਣਿਆ?
ਮੈਂ ਥਾਣਾ ਸਿਟੀ ਕੋਟਕਪੂਰਾ ਤੋਂ ਆਇਆ ਸਰ।
ਹੂੰ।
ਠੀਕ ਹੈ ਜੀ, ਤੇ ਸਾਨੂੰ ਤਾਂ ਹਾਲਾਤ ਤੋਂ ਮੌਕੇ ਤੇ ਸੱਦਿਆ ਗਿਆ ਸੀ ਵੀ ਅ, ਪੁਲਿਸ ਤੇ ਪਥਰਾਵ ਹੋ ਗਿਆ, ਧਰਨਾਕਾਰੀਆਂ ਵੱਲੋਂ ਪਥਰਾਵ ਗਿਆ, ਉਸ ਕਰਕੇ ਆਪਣੀ ਸਾਰੀ ਫੋਰਸ ਸਮੇਤ ਇੱਥੇ ਪਹੁੰਚੇ ਮੌਕੇ ਤੇ।
ਕੀ ਕਾਰਨ ਕੀ ਸੀਗਾ, ਕਿਉਂ ਧਰਨਾ ਲਾਇਆ ਸੀ, ਪਤਾ ਲੱਗਿਆ ਕੁਝ?
ਦੱਸ ਰਹੇ, ਪਤਾ ਲੱਗਾ ਵੀ ਪੈਪ ਪੰਪਾਂ ਦਾ ਕੋਈ ਪ੍ਰੋਬਲਮ ਹੈ ਇੱਥੇ।
ਕਿੰਨੇ ਕੁ ਬੰਦੇ ਸੀ ਧਰਨਾ ਕਰੀ?
ਧਰਨਾ ਦਾ ਕਾਫੀ ਦੱਸ ਰਹੇ ਜੀ।
ਤੇ ਪਥਰਾਅ
ਤਾਂ ਸੁਣਿਆ ਤੁਸੀਂ, ਐਸਆਈ ਜੈਤੋ ਇੱਥੇ ਪਹੁੰਚਿਆ ਹੈ ਚੰਦਭਾਨ, ਤਾਂ ਇਹ ਕੋਟਕਪੂਰਾ ਨਾਲ ਡਿਊਟੀ ਹੈ।
ਜ਼ਖਮੀ ਹੋਏ ਨੇ।
ਜ਼ਖਮੀ ਹੋਏ ਨੇ।
ਜਿਵੇਂ ਇਹਨਾਂ ਨੇ ਦੱਸਿਆ ਕਿ ਧਰਨਾਕਾਰੀਆਂ ਨੇ ਪੁਲਿਸ ਤੇ ਰੋੜਿਆਂ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਉਸ ਨੂੰ ਲੈ ਕੇ ਜ਼ਿਆਦਾ ਜਿਹੜਾ ਵਿਵਾਦ ਪੈਦਾ ਹੋਇਆ ਹੈ।
ਪੁਲਿਸ ਜਿਹੜੀ ਹੈ ਤਮਾਮ ਲੋਕਾਂ ਨੂੰ ਇਸ ਵਕਤ
ਇਧਰ ਦੇਖ ਸਕਦੇ ਹੋ ਤੁਸੀਂ, ਪੁਲਿਸ ਵੱਲੋਂ ਉਹਨਾਂ ਵਿਅਕਤੀਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਨ੍ਹਾਂ ਵਿਅਕਤੀਆਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ।
ਤਸਵੀਰਾਂ ਤੁਸੀਂ ਵੇਖ ਸਕਦੇ ਹੋ ਤਮਾਮ ਤਾਂ ਪੁਲਿਸ ਤੇ ਇਸ ਵਕਤ
ਤਾਂ ਖੇਤਾਂ ਦੇ ਵਿੱਚ ਉਹ ਭੱਜਦੇ ਦਿਖਾਈ ਦੇ ਰਹੇ ਹੈ ਤੇ ਨਾਲ ਹੀ ਪੁਲਿਸ ਵੀ ਉਹਨਾਂ ਦੇ ਪਿੱਛੇ ਪਿੱਛੇ ਉਹਨਾਂ ਨੂੰ
ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਕਿ
ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹਰ ਅਪਡੇਟ ਦੇ ਲਈ ਜੁੜੇ ਰਹੋ।
ਲੋਕ ਤੁਸੀਂ ਦੇਖੋਗੇ ਦੂਰ
ਮੈਡਮ ਦੇ ਰੋੜਾ ਲੱਗਾ ਪੈਰ ਤੇ।
ਹਾਂਜੀ, ਰੋੜਾ ਵੱਜਿਆ
ਰੋੜਾ ਵੱਜਾ। ਮੇਰੇ ਆ ਰੋੜਾ ਇੱਥੇ ਵੱਜਾ।
ਅੱਛਾ, ਗੱਡੀ ਕਿਹਦੀ ਭੰਨੀ ਗਈ ਹੈ? ਗੱਡੀ ਭੰਨੀ ਗਈ ਮੁਲਾਜ਼ਮ ਨੇ ਕਿਸੇ ਦੀ?
ਪਤਾ ਨਹੀਂ ਬਾਈ ਉਹਦੇ ਬਾਰੇ।
ਸੀਗਾ ਜੀ ਆਪਣੇ।
ਹਾਂਜੀ,
ਆਰਮੀ ਸੀਗੇ, ਕਮਾਂਡੋ ਵੀ ਸੀਗੇ, ਏਆਰਪੀ ਦੇ, ਉਹਨਾਂ ਦੀ ਗੱਡੀ ਭੱਟੀ ਗਈ ਹੈ।
ਅੱਛਾ, ਹੁਣ ਠੀਕ ਹੋ ਸਾਰੇ ਤੁਸੀਂ?
ਸਿੰਘ ਜੀ।
ਕੀ ਗੱਡੀ ਕਿਹਦੀ ਹੈ?
ਮੇਰੇ ਪ- ਪਾਪਾ ਦੀ ਆ।
ਕੀ ਨਾਮ ਉਹਨਾਂ ਦਾ?
ਲਾਭ ਸਿੰਘ।
ਕੀ ਕੰਮ ਕਰਦੇ ਹੋ?
ਹਾਂਜੀ ਹਾਂਜੀ, ਮੁਲਾਜ਼ਮ ਆ।
ਤੇ ਕੀ ਗੱਲ ਹੋਈ ਸੀ ਇੱਥੇ ਇਹਦਾ?
ਇੱਥੇ ਸਰ ਸਾਨੂੰ ਨਹੀਂ, ਸਾਨੂੰ ਤਾਂ ਇੱਥੇ ਕਿਸੇ ਮੁਲਾਜ਼ਮ ਵੱਲੋਂ ਫੋਨ ਗਿਆ ਵੀ ਇੱਥੇ ਚੰਦਭਾਨ ਕੋਈ ਲੜਾਈ ਹੋਈ ਆ ਤੇ ਤੁਹਾਡੇ ਪਾਪਾ ਦੀ ਗੱਡੀ ਭੰਨ ਦਿੱਤੀ ਗਈ ਆ ਤੇ ਪਾਪਾ ਬਾਰੇ ਸਾਨੂੰ ਕੋਈ ਦੱਸਿਆ ਨਹੀਂ।
ਹੂੰ ਪਾਪੇ ਨੂੰ ਸੱਟ ਫੇਟ?
ਉਹਦਾ ਕੋਈ ਸਾਨੂੰ ਇਹ ਪਤਾ ਨਹੀਂ, ਨਾ ਕਿ ਸਾਨੂੰ ਮਹਿਕਮੇ ਨੇ ਦੱਸਿਆ। ਸਾਨੂੰ ਫੋਨ ਫੋਨ ਕੀਤਾ ਗਿਆ ਉਹਨਾਂ ਦੇ ਨਾਲ ਦੇ ਮੁਲਾਜ਼ਮ ਵੱਲੋਂ, ਹਾਂ, ਵੀ ਤੁਹਾਡੀ ਗੱਡੀ ਨਹੀਂ, ਨਹੀਂ ਹੋਈ ਸਰ।
ਤੇਰੇ ਪਾਪੇ ਨਾਲ ਗੱਲ ਹੋਈ ਆ ਉਹਦੇ ਫੋਨ ਤੇ ਤੇਰੀ? ਬੰਦ ਆ ਰਿਹਾ ਜਾਂ ਕੀ ਕਰਨਾ?
ਬੰਦ ਆ ਰਿਹਾ ਜੀ।
ਕਿੱਥੋਂ ਰਹਿਣ ਵਾਲੇ ਪਾਪਾ ਤੇਰੇ?
ਮੇਰੇ ਅਬੂ ਕੋਟਲੀ।
ਕੀ ਕੀ ਨਾਂ ਹੈ ਜੀ ਔਰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਇਹ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੰਗੀਰ ਸਿੰਘ, ਬਾਬੂ ਸਿੰਘ, ਦੋ ਘਰ ਅੱਡੇ ਦੇ ਉੱਤੇ ਆ ਸੀ ਤੇ ਸਾਡੇ ਘਰਾਂ ਦੇ ਉੱਤੇ ਵੀ ਇਹਨਾਂ ਨੇ ਆ ਕੇ ਹਮਲਾ, ਡਲੇ ਚਲਾਏ, ਸ਼ੀਸ਼ੇ ਪਾਣ ਤੋੜ ਗਏ, ਟੈਂਕੀ ਪਾਣੀ ਦੀ ਤੋੜਤੀ ਆ।
ਜੀ,
ਘਰੇ ਡਲਿਆਂ ਦੀ ਹਾਲਤ ਵੇਖ ਲਓ ਤੁਸੀਂ। ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਗੱਲਬਾਤ ਕੀ ਹੋਈ ਸੀ?
ਸਾਡੇ ਨਾਲ ਕੋਈ ਗੱਲ ਨਹੀਂ ਇਹਨਾਂ ਦੀ ਹੋਈ।
ਅਸੀਂ ਤਾਂ ਘਰੇ ਬੈਠੇ ਹੀ
ਘਰੇ ਸੀ ਅਸੀਂ ਤਾਂ।
ਤੁਹਾਡੇ ਤੇ ਹਮਲਾ ਕਿਹਨੇ ਕੀਤਾ ਹੈ?
ਇਸੇ ਇਹ ਬੰਦਿਆਂ ਨੇ ਜਿਹੜੇ ਇਹਨਾਂ ਤੇ ਅ, ਮੁਲਾਜ਼ਮਾਂ ਦੇ ਕੀਤਾ ਜੀ।
ਮੁਲਾਜ਼ਮਾਂ ਤੇ ਕੀਤਾ।
ਜਿਹੜੇ ਧਰਨਾਕਾਰੀ ਸੀ, ਜਿਹੜੇ ਧਰਨਾਕਾਰੀ ਸੀ।
ਉਹੀ ਬੰਦੇ। ਹਾਂ, ਇਹ ਪਿੰਡ ਦੇ ਹੀ ਬੰਦੇ ਆ ਸਾਰੇ।
ਕੀ ਕਾਰਨ ਤੁਹਾਡੇ ਇਕੱਲੇ ਘਰ ਤੇ ਕਿਉਂ ਉਹਨਾਂ ਨੂੰ ਹਮਲਾ ਕਰਨ ਦੀ ਲੋੜ ਪਈ? ਕੀ ਗੱਲ ਬਣੀ?
ਉਹ ਆ ਨਾਲ ਚਲਾਉਂਦੇ ਸੀ, ਇੱਥੋਂ ਵੀ ਚਲਾਤੇ ਜੀ ਉਹਨਾਂ ਨੇ। ਅਸੀਂ ਉਹ ਆ ਕੇ ਸਾਡੇ ਘਰ ਤੇ ਚੜ ਗਏ।
ਕੋਈ ਪਰਿਵਾਰਕ ਮੈਂਬਰ ਤਾਂ ਨਹੀਂ ਜ਼ਖਮੀ ਹੋਇਆ ਤੁਹਾਡਾ?
ਨਹੀਂ, ਸਾਡਾ ਕੋਈ ਜ਼ਖਮੀ ਨਹੀਂ ਹੋਇਆ ਜੀ।
ਜੀ।
ਤੇ ਸਾਡੇ ਕੋਠੇ ਤੇ ਆ ਕੇ ਉਹ ਦੂਜੇ ਬੰਦੇ ਆ ਗਏ ਸਾਡੇ ਘਰਾਂ ਦੇ ਤੇ ਉਹਨਾਂ ਨੇ ਫਿਰ ਡਲੇ ਹਟਾ ਕੇ ਪੁਲਿਸ ਦੀ ਸਹਾਇਤਾ ਕੀਤੀ, ਪਿੱਛੇ ਉਹਨਾਂ ਨੂੰ ਮੋੜਿਆ।
ਜੀ। ਠੀਕ ਹੈ।
ਤੇ ਉਹਨਾਂ ਨੇ ਫਿਰ ਵਿਰੋਧ 'ਚ ਇਹ ਘਰਾਂ ਦੇ ਉੱਤੇ ਵੀ ਡਲੇ ਚਲਾ ਕੇ ਸਾਡੇ ਸ਼ੀਸ਼ੇ ਵੀ ਭੰਨ ਗਏ ਤੇ ਸਾਡਾ ਸਾਰਾ ਗਰਾਰੀਆਂ ਨਾਲ ਵਾਲਾ ਗੰਡਾਸੀਆਂ ਸੀ।
ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਹਾਂਜੀ।
ਪੁਲਿਸ- ਕੀ ਮੰਗ ਕਰਦੇ ਪੁਲਿਸ ਤੋਂ?
ਮੰਗ ਅਸੀਂ ਇਨਸਾਫ ਹੋਣਾ ਚਾਹੀਦਾ ਇਸ ਚੀਜ਼ ਦਾ ਵੀ ਇਹ ਸਾਡੇ ਨਾਲ ਕੋਈ ਵਿਰੋਧਤਾ ਨਹੀਂ, ਕੁਛ ਨਹੀਂ, ਕਿਉਂ ਸਾਡੇ ਨਾਲ ਵਿਰੋਧ ਕੀਤਾ ਗਿਆ?
ਆ ਜਿਹੜੇ ਧਰਨਾਕਾਰੀ ਸੀ, ਕਿ ਉਹਨਾਂ ਕੋਲ ਤੇਜ਼ ਹਥਿਆਰ ਵੀ ਸੀਗੇ ਜੀ?
ਤੇਜ਼ ਪੂਰੇ ਜੀ, ਕਿਰਪਾਨਾਂ ਤੇ ਗੰਡਾਸੇ, ਕਸਗੇ, ਜੋ ਵੀ ਸੋਟੀਆਂ, ਡਲੇ ਜੋ ਲੈ ਕੇ ਬੁੜੀਆਂ ਤੱਕ ਵੀ ਉਹ ਆ ਗਈਆਂ।
ਗੰਡਾਸੇ, ਕਸਗੇ, ਬਹੁਤ ਕੁਛ ਸੀ ਉਹਨਾਂ ਕੋਲੇ। ਜੋ ਚਿੱਟਾ ਵੀ ਖਾਂਦੇ।
ਇਹ ਵਿਵਾਦ ਕਦੋਂ ਦਾ ਚੱਲਦਾ? ਕਿਉਂਕਿ ਪਿੰਡ ਦੀਆਂ ਜਿੰਨੀਆਂ ਗਲੀਆਂ ਗਲੀਆਂ ਦੇ ਵਿੱਚ ਰੋੜੇ ਬਹੁਤ ਪਏ ਐ।
ਇਹ ਰੋੜੇ ਜੀ ਇਹੀ ਪਿਆ ਉਹਨਾਂ ਨੇ ਕੀਤਾ ਇਹ।
ਉਹਨਾਂ ਦੇ ਸੀ, ਉਹ ਬੰਦਾ ਦੋ ਹਜ਼ਾਰ ਸੀ।
ਉਹ ਬੰਦਾ ਦੋ ਹਜ਼ਾਰ ਇਕੱਠਾ ਹੋ ਗਿਆ ਜੀ।
ਸਣੇ ਬੁੜੀਆਂ, ਵਿਹੜੇ ਬੁੜੀਆਂ ਸੀ।
ਤੇ ਅਸੀਂ ਪੰਜ ਘਰ ਜਾਂ ਦਸ ਘਰ ਜਾਂ ਦੋ ਘਰ ਜਾਂ ਪਿੰਡ ਕੀ ਕਰ ਸਕਦਾ? ਪਿੰਡ ਦੀ ਤਾਂ ਇੰਨੀ ਆਬਾਦੀ ਹੈ ਨਹੀਂ ਜੀ ਜਿੰਨੇ ਉਹ ਇਕੱਠੇ ਹੋ ਗਏ।
ਠੀਕ ਜੀ।
ਵੇਟ ਕਰ ਲੈਣਾ
ਆਜੋ ਸਰ।
ਜੀ, ਕੀ ਸਾਰੀ ਅੱਜ ਮਾਮਲਾ ਹੈ?
ਜੀ, ਇੱਥੇ ਚੰਦਭਾਨ ਪਿੰਡ 'ਚ ਅ, ਜੈਤੋ ਇਲਾਕੇ 'ਚ ਇੱਕ ਜਿਹੜਾ ਸਿਟਿੰਗ ਸਰਪੰਚ ਹੈ ਕੁਲਦੀਪ, ਉਹਨੇ ਅੱਜ ਸਵੇਰੇ ਚਾਲੀ ਪੰਜਾਹ ਬੰਦੇ ਲੈ ਕੇ ਆਪੋਜ਼ਿਟ ਜਿਹੜੀ ਧਿਰ ਹੈ ਉੱਥੇ ਉਹਦੇ ਘਰੇ ਹੀ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ ਔਰ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਬ- ਬਚਾਵ ਜਦੋਂ ਕੀਤਾ, ਉਸ ਤੋਂ ਬਾਅਦ ਇਹ ਕੁਲਦੀਪ ਧਿਰ, ਜਿਹੜਾ ਪਹਿਲਾਂ ਹੀ ਇੱਕ ਡਿਫਾਲਟਰ ਬੰਦਾ ਹੈ, ਉਹ ਇੱਥੇ ਆ ਕੇ ਪੰਜਾਹ ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਂਕ ਹੈ ਉੱਥੇ ਬਹਿ ਗਿਆ। ਪੁਲਿਸ ਨੇ ਇਹਦੇ ਨਾਲ ਇੰਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਵਾਰਨ ਵੀ ਕੀਤਾ ਕਿ ਅ, ਤੁ- ਅਸੀਂ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਾਂਗੇ, ਬਟ ਉਹਨਾਂ ਨੇ ਪੁਲਿਸ ਦੀ ਕੋਈ ਗੱਲ ਨਹੀਂ ਸੁਣੀ and they attacked the police ਔਰ ਉਹਨਾਂ ਨੇ ਪੁਲਿਸ ਪਾਰਟੀ ਜਿਹੜੀ ਉੱਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ, ਉੱਤੇ ਈਟ ਵੱਟਿਆਂ ਨਾਲ ਉਹਨਾਂ ਨੇ ਵਾਰ ਕੀਤਾ।
ਔਰ ਫਿਰ ਉਹਦੇ ਹੀ ਰਿਸਪੌਂਸ 'ਚ ਅਸੀਂ ਸਾਰੇ ਜੀਓਜ਼, ਐਸਐਚਓਜ਼ ਇੱਥੇ ਆਏ ਨੇ ਔਰ ਜਿਹੜਾ ਜਿਹੜਾ ਬੰਦਾ ਪੁਲਿਸ ਤੇ ਅਟੈਕ ਕਰਦਾ ਹੈ ਜਾਂ ਪੁਲਿਸ ਦੀ ਜਿਹੜੀ ਕਾਨੂੰਨਨ ਡਿਊਟੀ ਹੈ ਉਹਦੇ ਵਿੱਚ ਵਿਘਨ ਪਾਉਂਦਾ ਹੈ, ਅਸੀਂ ਉਹਨੂੰ ਕਿਸੇ ਨੂੰ ਵੀ ਸਪੇਅਰ ਨਹੀਂ ਕਰਾਂਗੇ, ਕਿਉਂਕਿ ਸਾਡੇ ਵਾਸਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਔਰ ਪਬਲਿਕ ਆਰਡਰ ਮੇਨਟੇਨ ਰੱਖਣਾ ਇੱਕ ਟੌਪ ਮੋਸਟ ਪ੍ਰਾਇੋਰਟੀ ਹੈ। We will identify each and every person who was involved in this attack or trying to attack the police party and we'll round him up and book them under
police ਨੂੰ ਕਿਆਸ ਸੀ ਕਿ ਐਡਾ ਵੱਡਾ ਘਟਨਾ ਹੋ ਸਕਦੀ ਹੈ? ਪੁਲਿਸ ਨੂੰ ਕੋਈ ਪਹਿਲਾਂ ਕਿਆਸ ਸੀ ਇਹ ਗੱਲ ਦੀ?
जी, देखिए, ये एक इनकी तरफ से एक पथराव ਹੋਇਆ ਹੈ ਔਰ ਪੁਲਿਸ ਨੇ ਰਿਟੈਲੀਏਟ ਕੀਤਾ ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀ। ਤੁਸੀਂ ਸਾਰੇ ਹੀ ਉੱਥੇ ਸੀ and all the senior officers, we reached the spot immediately, including me, and we have rounded up most of them ਔਰ ਜਿੰਨੇ ਰਹਿ ਗਏ ਨੇ ਦੋ ਚਾਰ, ਅਸੀਂ ਉਹਨਾਂ ਨੂੰ ਵੀ ਫੜ ਲਾਂਗੇ।
ਕਿੰਨੇ ਕੁ ਮੁਲਾਜ਼ਮ ਇੰਜਰਡ ਹੋਏ?
ਮੇਲ ਫੀਮੇਲ ਕੋਈ ਕਿੰਨੇ ਇੰਜਰਡ
ਪੁਲਿਸ ਕਰਮੀ ਵੀ ਜ਼ਖਮੀ ਹੋਏ ਗਏ ਜੀ?
ਜੀ, ਪੁਲਿਸ ਨੂੰ ਜਿਹੜੀ ਇੰਜਰੀਜ਼ ਹੈਗੀਆਂ ਉਹਨਾਂ ਦਾ ਅਸੀਂ ਐਮਐਲਆਰ ਕਰਾਵਾਂਗੇ ਔਰ ਉਹਨਾਂ ਦੇ ਸਟੇਟਮੈਂਟ ਦੇ ਬੇਸਿਸ ਤੇ ਅਸੀਂ ਪ੍ਰੋਪਰ
ਕਿੰਨੇ ਕੁ ਮੁਲਾਜ਼ਮ ਕਿੰਨੇ ਕੁ ਮੁਲਾਜ਼ਮ
ਜੀ ਹਲੇ ਤੱਕ ਪਤਾ ਲੱਗਿਆ
ਜੀ, ਅਸੀਂ ਉਹਨਾਂ ਨੂੰ ਐਡਮਿਟ ਕਰਾਇਆ ਹੈ, ਮਾਈਨਰ ਇੰਜਰੀਜ਼ ਹੈ ਜਾਂ ਜੋ ਵੀ ਡਾਕਟਰ ਕਹਿਣਗੇ ਉਹਦੇ ਹਿਸਾਬ ਨਾਲ, but yes, we have been able to timely prevent any major incident ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀਗਾ ਔਰ ਬਹੁਤ ਹੀ ਇੱਕ ਡਿਸਾਈਸਿਵ action C. We want to send a message ਕਿ ਪਬਲਿਕ ਆਰਡਰ ਨੂੰ ਅਸੀਂ ਖਰਾਬ ਨਹੀਂ ਹੋਣ
ਘਟਨਾ ਅੰਜਾਮ ਵਾਲਿਆਂ ਨੂੰ ਕਿੰਨੇ ਕੁ ਨੂੰ ਕਾਬੂ ਕੀਤਾ ਹੁਣ ਤੱਕ ਜੀ?
ਅ, ਜੀ, that is yet to be verified, but ਜਿੰਨੇ ਵੀ ਬੰਦੇ ਉੱਥੇ ਸੀ ਉਹਦੇ ਵਿੱਚੋਂ ਮੈਕਸਿਮਮ ਆਲਰੇਡੀ ਫੜੇ ਗਏ ਨੇ। ਉਹਨਾਂ ਨੂੰ ਕੱਲੇ ਕੱਲੇ ਨੂੰ ਅਸੀਂ ਬੁੱਕ ਕਰਾਂਗੇ। ਜਿਹੜੇ ਬਾਕੀ ਰਹਿ ਗਏ ਨੇ ਉਹਨੂੰ ਵੀਡੀਓ ਸੇ ਆਇਡੈਂਟੀਫਾਈ ਕਰਕੇ ਉਹਨੂੰ ਵੀ ਰਾਉਂਡ ਅਪ।
ਹੁਣ ਸਥਿਤੀ ਸਹੀ ਹੈ ਜੀ? ਹੁਣ ਸਹੀ ਹੈ ਸਰ?
ਬਿਲਕੁਲ ਠੀਕ ਹੈ ਜੀ, it's completely peaceful.
Okay.